ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਰਾਂ Bhai Gurdas Ji Vaar ਸੈਂਤੀਵੀਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਇਕ ਕਵਾਉ ਪਸਾਉ ਕਰ ਓੰਕਾਰ ਆਕਾਰ ਬਨਾਇਆ। ਅੰਬਰ ਧਰਤ ਵਿਛੋੜ ਕੈ ਵਿਣ ਥੰਮਾ ਆਕਾਸ਼ ਰਹਾਇਆ। ਜਲ ਵਿੱਚ ਧਰਤੀ ਰਖਿਅਨ ਧਰਤੀ ਅੰਦਰ ਨੀਰ ਧਰਾਇਆ। ਕਾਠੈ ਅੰਦਰ ਅਗ ਧਰ ਅੱਗੀ ਹੁੰਦੀ ਸੋ ਫਲ ਫਲਾਇਆ। ਪੌਣ ਪਾਣੀ ਬੈਸੰਤਰੋ ਤਿੰਨੇ ਵੈਰੀ ਮੇਲ ਮਿਲਾਇਆ। ਰਾਜਸ ਸਾਤਕ ਤਾਮਸੋ ਬ੍ਰਹਮਾ ਵਿਸ਼ਨ ਮਹੇਸ਼ ਉਪਾਇਆ। ਚੋਜ ਵਿਡਾਣ ਚਲਿਤ ਵਰਤਾਇਆ। ਸ਼ਿਵ ਸ਼ਕਤੀ ਦਾ ਰੂਪ ਕਰ ਸੂਰਜ ਚੰਦ ਚਿਰਾਗ ਬਲਾਇਆ। ਰਾਤੀਂ ਤਾਰੇ ਚਮਕਦੇ ਘਰ ਘਰ ਦੀਪਕ ਜੋਤ ਜਗਾਇਆ। ਸੂਰਜ ਏਕ ਓੰਕਾਰ ਦੇਹ ਤਾਰੇ ਦੀਪਕ ਰੂਪ ਲੁਕਾਇਆ। ਲੱਖ ਦਰਿਆਓ ਕੁਆਓ ਵਿੱਚ ਤੋਲ ਅਤੋਲ ਨ ਤੋਲ ਤੁਲਾਇਆ। ਓੰਕਾਰ ਆਕਾਰ ਜਿਸ ਪਰਵਰਦਗਾਰ ਅਪਾਰ ਅਲਾਇਆ। ਅਵਿਗਤ ਗਤ ਅਤਿ ਅਗੰਮ ਹੈ ਅਕਥ ਕਥਾ ਨ ਅਲਖ ਲਖਾਇਆ। ਸੁਣ ਸੁਣ ਆਖਣ ਆਖ ਸੁਣਾਇਆ। ਖਾਣੀ ਬਾਣੀ ਚਾਰ ਜੁਗ ਜਲ ਥਲ ਤਰਵਰ ਪਰਬਤ ਸਾਜੇ। ਤਿੰਨ ਲੋ ਚੌਦਾਂ ਭਵਨ ਕਰ ਇੱਕੀ ਬ੍ਰਹਮੰਡ ਨਿਵਾਜੇ। ਚਾਰੇ ਕੁੰਡਾਂ ਦੀਪ ਸੱਤ ਨੌ ਖੰਡ ਦਸ ਦਿਸ ਵੱਜਣ ਵਾਜੇ। ਇਕਸ ਇਕਸ ਖਾਣ ਵਿੱਚ ਇੱਕੀ ਇੱਕੀ ਲੱਖ ਉਪਾਜੇ। ਇਕਤ ਇਕਤ ਜੂਨ ਵਿੱਚ ਜੀ ਜੰਤ ਅਣਗਣਤ ਬਿਰਾਜੇ। ਰੂਪ ਅਨੂਪ ਸਰੂਪ ਕਰ ਰੰਗ ਬਿਰੰਗ ਤਰੰਗਾ ਗਾਜੇ। ਪੌਣ ਪਾਣੀ ਘਰ ਨੌ ਦਰਵਾਜੇ। ਕਾਲਾ ਧੌਲਾ ਰਤੜਾ ਨੀਲਾ ਪੀਲਾ ਹਰਿਆ ਸਾਜੇ। ਰਸ ਕਸ ਕਰ ਵਿਸਮਾਦ ਸਾਦ ਜੀਭੋਂ ਜਾਪ ਨ ਖਾਜ ਅਖਾਜੇ। ਮਿੱਠਾ ਕੌੜਾ ਖੱਟ ਤੁਰਸ ਫਿੱਕਾ ਸਉ ਸਲੂਣਾ ਛਾਜੇ। ਗੰਧ ਸੁਗੰਧ ਅਵੇਸ ਕਰ ਚੋਆ ਚੰਦਨ ਕੇਸਰ ਕਾਜੇ।
ਮੇਦ ਕਥੂਰੀ ਪਾਨ ਫੁੱਲ, ਅੰਬਰ ਚੂਰ ਕਪੂਰ ਅੰਦਾਜੇ। ਰਾਗ ਨਾਦ ਸੰਬਾਦ ਬਹੁ, ਚੌਦਾਂ ਵਿਦਿਆ ਅਨਹਦ ਗਾਜੇ। ਲੱਖ ਦਰਿਆਓ ਕਰੋੜ ਜਹਾਜੇ। ਸਤ ਸਮੁੰਦ ਅਥਾਹ ਕਰ, ਰਤਨ ਪਦਾਰਥ ਭਰੇ ਭੰਡਾਰਾ। ਮਹੀਅਲ ਖੇਤੀ ਔਖਦੀ, ਛਾਦਨ ਭੋਜਨ ਬਹੁ ਵਿਸਥਾਰਾ। ਤਰਵਰ ਛਾਇਆ ਫੁੱਲ ਫਲ, ਸ਼ਾਖਾ ਪੱਤ ਮੂਲ ਬਹੁ ਭਾਰਾ। ਪਰਬਤ ਅੰਦਰ ਅਸ਼ਟ ਧਾਤ, ਲਾਲ ਜਵਾਹਰ ਪਾਰਸ ਪਾਰਾ। ਚੌਰਾਸੀ ਲੱਖ ਜੋਨ ਵਿੱਚ, ਮਿਲ ਮਿਲ ਵਿਛੜੇ ਵੱਡ ਪਰਵਾਰਾ। ਜੰਮਣ ਜੀਵਨ ਮਰਨ ਵਿੱਚ, ਭਵਜਲ ਪੂਰ ਭਰਾਏ ਹਜ਼ਾਰਾ। ਮਾਣਸ ਦੇਹੀ ਪਾਰ ਉਤਾਰਾ। ਮਾਣਸ ਜਨਮ ਦੁਲੰਭ ਹੈ, ਛਿਣ ਭੰਗਰ ਛਲ ਦੇਹੀ ਛਾਰਾ। ਪਾਣੀ ਦਾ ਕਰ ਪੂਤਰਾ, ਉਡੈ ਨਾ ਪੌਣ ਖੁੱਲੇ ਨੌ ਦੁਆਰਾ। ਅਗਨ ਕੁੰਡ ਵਿੱਚ ਰਖਿਅਨ, ਨਰਕ ਘੋਰ ਮੈਂ ਉਦਰ ਮਝਾਰਾ। ਕਰੈ ਉਰਦ ਤਪ ਗਰਭ ਵਿੱਚ, ਚਸਾ ਨ ਵਿਸਰੈ ਸਿਰਜਣਹਾਰਾ। ਦਸੀ ਮਹੀਨੀ ਜੰਮਿਆ, ਸਿਮਰਨ ਕਰੀ ਕਰੇ ਨਿਸਤਾਰਾ। ਜਮਦੋ ਮਾਇਆ ਮੋਹਿਆ, ਨਦਰ ਨ ਆਵੈ ਰਖਣਹਾਰਾ। ਸਾਹੋਂ ਵਿਛੜਿਆ ਵਣਜਾਰਾ। ਰੋਵੈ ਰਤਨ ਗਵਾਏ ਕੈ, ਮਾਇਆ ਮੋਹ ਅਨੇਰ ਗੁਬਾਰਾ। ਉਹ ਰੋਵੈ ਦੁਖ ਆਪਣਾ, ਹੱਸ ਹੱਸ ਗਾਵੈ ਸਭ ਪਰਵਾਰਾ। ਸਭਨਾ ਮਨ ਵਧਾਈਆਂ, ਰੁਣ ਝੁਣਝੁਣੜਾ ਰੁਣ ਝੁਣਕਾਰਾ। ਨਾਨਕ ਦਾਦਕ ਸੋਹਿਲੇ, ਦੇਨ ਅਸੀਸਾਂ ਬਾਲ ਪਿਆਰਾ। ਚੁਖੋਂ ਬਿੰਦਕ ਬਿੰਦ ਕਰ, ਬਿੰਦੋਂ ਕੀਤਾ ਪਰਬਤ ਭਾਰਾ। ਸਤ ਸੰਤੋਖ ਦਇਆ ਧਰਮ ਅਰਥ, ਸੁਗਰਥ ਵਿਸਾਰ ਵਿਸਾਰਾ। ਕਾਮ ਕ੍ਰੋਧ ਵਿਰੋਧ ਵਿੱਚ, ਲੋਭ ਮੋਹ ਧ੍ਰੋਹ ਹੰਕਾਰਾ। ਮਹਾ ਜਾਲ ਫਾਥਾ ਵਿਚਾਰਾ। ਹੋਏ ਸੁਚੇਤ ਅਚੇਤ ਇਵ, ਅੱਖੀਂ ਹੁੰਦੀ ਅੰਨ੍ਹਾ ਹੋਆ। ਵੈਰੀ ਮਿੱਤ ਨ ਜਾਣਦਾ, ਡਾਇਣ ਮਾਉ ਸੁਭਾਉ ਸਮੋਆ। ਬੋਲਾ ਕੰਨੀ ਹੁੰਦਈ, ਜਸ ਅਪਜਸ ਮੋਹ ਧੋ ਨ ਸੋਆ। ਗੁੰਗਾ ਜੀਭੈ ਹੁੰਦਿਆਂ, ਦੁੱਧ ਵਿੱਚ ਵਿਸ ਘੋਲ ਮੂੰਹ ਚੋਆ। ਵਿਹ ਅੰਮ੍ਰਿਤ ਸਮਸਰ ਪੀਐ, ਮਰਨ ਜੀਵਨ ਆਸ ਤਰਾਸ ਨ ਢੋਆ। ਸਰਪ ਅਗਨ ਵੱਲ ਹੱਥ ਪਾਏ, ਕਰੈ ਮਨੋਰਥ ਪਕੜ ਖਲੋਆ। ਸਮਝੇ ਨਾਹੀ ਟਿੱਬਾ ਟੋਆ।
ਲੂਲਾ ਪੈਰੀਂ ਹੁੰਦਈ ਟੰਗਾ ਮਾਰ ਨ ਉੱਠ ਖਲੋਆ, ਹੱਥੋਂ ਹੱਥ ਨਚਾਈਐ ਆਸਾ ਬੰਦੀ ਹਾਰ ਪਰੋਆ। ਉਦਮ ਉਕਤ ਨਾ ਆਵਈ ਦੇ ਬਿਦੇ ਨਾ ਨਵਾਂ ਨਰੋਆ। ਹੱਗਣ ਮੂਤਣ ਛੱਡਣਾ ਰੋਗ ਸੋਗ ਵਿੱਚ ਦੁਖੀਆ ਰੋਆ। ਘੁੱਟੀ ਪੀਐ ਨਾ ਖੁਸ਼ੀ ਹੋਏ ਸੱਪੋਂ ਰਖੇੜਾ ਅਣਖੋਆ। ਗੁਣ ਅਵਗੁਣ ਨਾ ਵਿਚਾਰਦਾ ਨਾ ਉਪਕਾਰ ਵਿਕਾਰ ਅਲੋਆ। ਸਮਸਰ ਤਿਸ ਹਥਿਆਰ ਸੰਜੋਆ। ਰਸ ਕਸ ਖਾਏ ਨਿਲੱਜ ਹੋਏ ਛਉ ਛਉ ਧਰਨ ਧਰੈ ਪਗ ਧਾਰੇ। ਪੇਟ ਵਿੱਚ ਦਸ ਮਾਹ ਰੱਖ ਪੀੜਾ ਖਾਏ ਜਣੈ ਪੁੱਤ ਪਿਆਰੇ। ਜਣ ਕੈ ਪਾਲੈ ਕਸ਼ਟ ਕਰ ਖਾਨ ਪਾਨ ਵਿੱਚ ਸੰਜਮ ਸਾਰੇ। ਗੁੜਤੀ ਦੇ ਪਿਆਏ ਦੁੱਧ ਕੁੱਟੀ ਵੱਟੀ ਦੇ ਨਿਹਾਰੇ। ਛਾਦਨ ਭੋਜਨ ਪੋਖਿਆ ਝੰਡਨ ਮੰਗਣ ਪੜਨ ਵਿੱਚ ਚਿਤਾਰੇ। ਪਾਂਧੇ ਪਾਸ ਬਹਾਲਿਆ ਖੱਟ ਲੁਟਾਏ ਹੋਏ ਸਚਿਆਰੇ। ਅਰਣ ਅਰਣਤ ਹੋਏ ਭਾਰ ਉਤਾਰੇ। ਮਾਤਾ ਪਿਤਾ ਆਨੰਦ ਵਿੱਚ ਪੁੱਤੈ ਦੀ ਕੁੜਮਾਈ ਹੋਈ। ਰਹਿਸੀ ਅੰਗ ਨ ਮਾਵਈ ਗਾਵੇ ਸੋਲੜੇ ਸੁਖ ਹੋਈ। ਵਿਗਸੀ ਪੁੱਤਰ ਵਿਆਹੀਐ ਘੋੜੀ ਲਾਵਾਂ ਗਾਵ ਭਲੋਈ। ਸੁੱਖਾਂ ਸੁਖੈ ਮਾਵੜੀ ਪੁੱਤ ਨੂੰਹ ਦਾ ਮੇਲ ਅਲੋਈ। ਨੋਹ ਨਿਤ ਕੰਤ ਕੁਮਤ ਦੇ ਵਿਹਰੇ ਰੋਵਨ ਸੱਸ ਵਿਗੋਈ। ਲੱਖ ਉਪਕਾਰ ਵਿਸਾਰ ਕੈ ਪੁੱਤ ਕੁਪੱਤ ਚੱਕੀ ਉਠ ਝੋਈ। ਹੋਵੈ ਸਰਵਣ ਵਿਰਲਾ ਕੋਈ। ਕਾਮਣ ਕਾਮਣ ਆਰੀਐ ਕੀਤੋ ਕਾਮਣ ਕੰਤ ਪਿਆਰੇ। ਜੰਮੇ ਸਾਈਂ ਵਿਸਾਰਿਆ ਵਿਵਾਹਿਆ ਮਾਂ ਪਿਓ ਵਿਸਾਰੇ। ਸੁੱਖਾਂ ਸੁੱਖ ਵਿਆਹਿਆ ਸਾਵਣ ਸੰਜੋਗ ਵਿਚਾਰ ਵਿਚਾਰੇ। ਪੁੱਤ ਨੂੰਹੇ ਦਾ ਮੇਲ ਵੇਖ ਅੰਗ ਨ ਮਾਵਨ ਮਾਂ ਪਿਓ ਵਾਰੇ। ਨੂੰਹ ਨਿਤ ਮੰਤ ਕੁਮਤ ਦੇ ਮਾਂ ਪਿਓ ਛੱਡ ਵੱਡੇ ਹਤਿਆਰੇ। ਵੱਖ ਹੋਵੈ ਪੁੱਤ ਰੰਨ ਲੈ ਮਾਂ ਪਿਓ ਦੇ ਉਪਕਾਰ ਵਿਸਾਰੇ। ਲੋਕਾਚਾਰ ਹੋਏ ਵੱਡੇ ਕੁਚਾਰੇ।
ਮਾਂ ਪਿਓ ਪਰਹਰ ਸੁਣੈ ਵੇਦ, ਭੇਦ ਨ ਜਾਣੈ ਕਥਾ ਕਹਾਣੀ। ਮਾਂ ਪਿਓ ਪਰਹਰ ਕਰੈ ਤਪ, ਵਣਖੰਡ ਭੁੱਲਾ ਫਿਰੈ ਬਿਬਾਣੀ। ਮਾਂ ਪਿਓ ਪਰਹਰ ਕਰੈ ਪੂਜ, ਦੇਵੀ ਦੇਵ ਨ ਸੇਵ ਕਮਾਣੀ। ਮਾਂ ਪਿਓ ਪਰਹਰ ਨਾਵਣਾ, ਅਠਸਠ ਤੀਰਥ ਘੁੰਮਣ ਵਾਣੀ। ਮਾਂ ਪਿਓ ਪਰਹਰ ਕਰੈ ਦਾਨ, ਬੇਈਮਾਨ ਅਗਿਆਨ ਪੁਰਾਣੀ। ਮਾਂ ਪਿਓ ਪਰਹਰ ਵਰਤ ਕਰ, ਮਰ ਮਰ ਜੰਮੈ ਭਰਮ ਭੁਲਾਣੀ। ਗੁਰ ਪਰਮੇਸ਼ਰ ਸਾਰ ਨਾ ਜਾਣੀ। ਕਾਦਰ ਮਨੋ ਵਿਸਾਰਿਆ, ਕੁਦਰਤ ਅੰਦਰ ਕਾਦਰ ਦਿਸੈ। ਜੀਉ ਪਿੰਡ ਦੇ ਸਾਜਿਆ, ਸਾਸ ਮਾਸ ਦੇ ਜਿਸੈ ਕਿਸੈ। ਅੱਖੀਂ ਮੂੰਹ ਨੱਕ ਕੰਨ ਦੇ, ਹੱਥ ਪੈਰ ਸਭ ਦਾਤ ਸੋ ਤਿਸੈ। ਅੱਖੀਂ ਦੇਖੈ ਰੂਪ ਰੰਗ, ਸ਼ਬਦ ਸੁਰਤ ਮੋਹ ਕੰਨ ਸਰਸੈ। ਨੱਕ ਵਾਸ ਹੱਥੀਂ ਕਿਰਤ, ਪੈਰੀ ਚੱਲਣ ਪਲ ਪਲ ਖਿਸੈ। ਵਾਲ ਦੰਦ ਮੂੰਹ ਰੋਮ ਰੋਮ, ਸਾਸ ਗਰਾਸ ਸਮਾਲ ਸਲਿਸੈ। ਸਾਦੀ ਲੱਭੈ ਸਾਹਿਬੋ, ਤਿਸ ਤੂੰ ਸੰਮਲ ਸੋਵੈ ਹਿੱਸੈ। ਲੂਣ ਪਾਏ ਕਰ ਆਟੈ ਮਿਸੈ। ਦੇਹੀ ਵਿੱਚ ਨ ਜਾਪਈ, ਨੀਂਦ ਭੁਖ ਤੇ ਕਿੱਥੈ ਵਸੈ। ਹੱਸਣ ਰੋਵਣ ਗਾਵਣਾ, ਛਿਕ ਡਿਕਾਰ ਖੰਘੂਰਨ ਦਸੈ। ਆਲਕ ਤੇ ਅੰਗਵਾੜੀਆਂ, ਹਿੜਕੀ ਖੁਰਕਣ ਪਰਸ ਪਰਸੈ। ਉਬੇ ਸਾਹ ਉਬਾਸੀਆਂ, ਚੁਟਕਾਰੀ ਤਾੜੀ ਸੁਣ ਕਿਸੈ। ਆਸਾ ਮਨਸਾ ਹਰਖ ਸੋਗ, ਜੋਗ ਭੋਗ ਦੁਖ ਸੁਣ ਨਾ ਵਿਗਸੈ। ਜਾਗਦਿਆਂ ਲਖ ਚਿਤਵਣੀ, ਸੁੱਤਾ ਸੋਹਣੇ ਅੰਦਰ ਤਸੈ। ਸੁੱਤਾ ਹੀ ਬਰੜਾਵੰਦਾ, ਕਿਰਤ ਵਿਰਤ ਵਿੱਚ ਜਸ ਅਪਜਸੈ। ਤਿਸਨਾ ਅੰਦਰ ਘਣਾ ਤਰਸੈ। ਗੁਰਮਤਿ ਦੁਰਮਤਿ ਵਰਤਣਾ, ਸਾਧ ਅਸਾਧ ਸੰਗਤ ਵਿੱਚ ਵਸੈ। ਤਿੰਨ ਵੇਸ ਜਮਵਾਰ ਵਿੱਚ, ਹੋਏ ਸੰਜੋਗ ਵਿਜੋਗ ਮੁਣਸੈ। ਸਹਸ ਕੁਬਾਣ ਨ ਵਿਸਰੈ, ਸਿਰਜਣਹਾਰ ਵਿਸਾਰ ਵਿਗਸੈ। ਪਰ ਨਾਰੀ ਪਰ ਦਰਬ ਹਿਤ, ਪਰ ਨਿੰਦਾ ਪਰਪੰਚ ਰਹਸੈ। ਨਾਮ ਦਾਨ ਇਸ਼ਨਾਨ ਤਜ, ਕੀਰਤਨ ਕਥਾ ਨ ਸਾਧ ਪਰਸੈ। ਕੁੱਤਾ ਚੌਕ ਚੜਾਈਐ, ਚੱਕੀ ਚੱਟਣ ਕਾਰਣ ਨਸੈ। ਅਵਗੁਣਿਆਰਾ ਗੁਣ ਨਾ ਸਰਸੈ।
ਜਿਉ ਬਹੁ ਵਰਨ ਵਣਸਪਤ ਮੂਲ ਪੱਤਰ ਫਲ ਫੁੱਲ ਘਨੇਰੇ। ਏਕ ਵਰਨ ਬਸੰਤਰੈ ਸਭਸੈ ਅੰਦਰ ਕਰਦਾ ਡੇਰੇ। ਰੂਪ ਅਨੂਪ ਅਨੇਕ ਹੋਏ ਰੰਗ ਸਰੰਗ ਸੁ ਵਾਂਸ ਚੰਗੇਰੇ। ਵਾਂਸੋਂ ਉਠ ਉਪਠ ਕਰ ਜਲ ਕਰੰਦਾ ਭਸਮੈ ਢੇਰੇ। ਰੰਗ ਬਿਰੰਗੀ ਗਊ ਵੰਸ ਅੰਗ ਅੰਗ ਧਰ ਨਾਉ ਲਵੇਰੇ। ਸੱਦੀ ਆਵੈ ਨਾਉ ਸੁਣ ਪਾਲੀ ਚਾਰੈ ਮੇਰੇ ਤੇਰੇ। ਸਭਨਾ ਦਾ ਇੱਕ ਰੰਗ ਦੁੱਧ ਘੇ ਪਟ ਭਾਂਡੇ ਦੋਖ ਨ ਹੇਰੇ। ਚਿੱਤੈ ਅੰਦਰ ਚੇਤ ਚਿਤੇਰੇ। ਧਰਤੀ ਪਾਣੀ ਵਾਸ ਹੈ ਫੁੱਲੀ ਵਾਸ ਨਿਵਾਸ ਚੰਗੇਰੀ। ਤਿਲ ਫੁੱਲਾਂ ਦੇ ਸੰਗ ਮਿਲ ਪਤਿਤ ਪੁਨੀਤ ਫੁਲੇਲ ਘਵੇਰੀ। ਅੱਖੀਂ ਦੇਖ ਅਨੇਰ ਕਰ ਮਨ ਅੰਧੇ ਤਨ ਅੰਧ ਅੰਧੇਰੀ। ਛੇ ਰੁੱਤ ਬਾਰਾਂ ਮਾਹ ਵਿੱਚ ਸੂਰਜ ਇੱਕ ਨ ਘੁੱਗੂ ਹੇਰੀ। ਸਿਮਰਨ ਕੂੰਜ ਧਿਆਨ ਕਛ ਪੱਥਰ ਕੀੜੇ ਰਿਜਕ ਸਵੇਰੀ। ਕਰਤੈ ਨੋ ਕੀਤਾ ਨਾ ਚਤੇਰੀ। ਘੁੱਗੂ ਚਾਮ ਚੜਿੱਕ ਨੂੰ ਦੇਹੋ ਨਾ ਸੁਝੈ ਚਾਨਣ ਹੁੰਦੇ। ਰਾਤ ਹਨੇਰੀ ਦੇਖਦੇ ਬੋਲ ਕਬੋਲ ਅਬੋਲ ਖਲੋਂਦੇ। ਮਨਮੁਖ ਅੰਨੇ ਰਾਤ ਦਿਹੁ ਸੁਰਤ ਵਿਹੂਣੇ ਚੱਕੀ ਝੁੰਦੇ। ਔਗਣ ਚੁਣ ਚੁਣ ਛੱਡ ਗੁਣ ਪਰਹਰ ਹੀਰੇ ਫਟਕ ਪਰੋਂਦੇ। ਨਾਉ ਸੁਜਾਖੇ ਅੰਨਿਆਂ ਮਾਇਆ ਮਦ ਮਤਵਾਲੇ ਰੋਂਦੇ। ਕਾਮ ਕ੍ਰੋਧ ਵਿਰੋਧ ਵਿੱਚ ਚਾਰੇ ਪੱਲੇ ਭਰ ਭਰ ਧੁੰਦੇ। ਪੱਥਰ ਪਾਪ ਨਾ ਛੁੱਟੇ ਢੋਂਦੇ। ਥਲਾਂ ਅੰਦਰ ਅੱਕ ਉਗਵਨ ਵੁੱਠੇ ਮੀਂਹ ਪਵੈ ਮੋਹ ਮੋਆ। ਪੱਤ ਟੁੱਟੈ ਦੁੱਧ ਵਹਿ ਚੱਲੈ ਪੀਤੇ ਕਾਲ ਕੂਟ ਉਹ ਹੋਆ। ਅੱਕੋਂ ਫਲ ਹੋਏ ਖੱਖੜੀ ਨਿਫਲ ਸੋ ਫਲ ਅਕੇਤੜ ਭੋਆ। ਵਿਹੁ ਨਸੈ ਅੱਕ ਦੁੱਧ ਤੇ ਸਪ ਖਾਧਾ ਖਾਏ ਅਕ ਨਰੋਆ। ਸੋ ਅਕ ਚਰਕੈ ਬੱਕਰੀ ਦੇ ਦੁੱਧ ਅੰਮ੍ਰਿਤ ਮੋਹਿ ਚੋਆ। ਸੱਪੈ ਦੁੱਧ ਪਿਆਲੀਐ ਵਿਸ ਉਗਾਲੇ ਪਾਸ ਖੜੋਆ। ਗੁਣ ਕੀਤੇ ਅਵਗਣ ਕਰ ਢੋਆ।
ਕੂਹੇ ਕਸਾਈ ਬੱਕਰੀ ਲਾਏ ਲੂਣ ਸੀਖ ਮਾਸ ਪਰੋਆ। ਹੱਸ ਹੱਸ ਬੋਲੇ ਕੁਹੰਦੀ ਖਾਧੇ ਅੱਕ ਹਾਲ ਇਹ ਹੋਆ। ਮਾਸ ਖਾਨ ਗਲ ਛੁਰੀ ਦੇ ਹਾਲ ਤਿਨਾੜਾ ਕੌਣ ਅਲੋਆ। ਜੀਭੈ ਹੰਦਾ ਫੇੜਿਐ ਖਉ ਦੰਦਾਂ ਮੂੰਹ ਭੰਨ ਵਿਗੋਆ। ਪਰ ਧਨ ਪਰ ਧਨ ਨਿੰਦ ਕਰ ਹੋਆ, ਦੋ ਜੀਭਾ ਬਿਸੀਅਰ ਭੋਆ। ਵਸ ਆਵੈ ਗੁਰਮੰਤ ਸੁਣ, ਨਿਗੁਰਾ ਮਨਮੁਖ ਸੁਣੈ ਨ ਸੋਆ। ਵੇਖ ਨ ਚੱਲੈ ਅੱਗੇ ਟੋਆ। ਆਪ ਨ ਵੰਝੈ ਸਹੁਰੇ, ਲੋਕਾਂ ਮਤੀ ਦੇ ਸਮਝਾਏ। ਚਾਨਣ ਘਰ ਵਿੱਚ ਦੀਵਿਓ, ਹੇਠ ਅਨੇਰ ਨ ਸਕੈ ਮਿਟਾਏ। ਹੱਥ ਦੀਵਾ ਫੜ ਔਖੜੇ, ਹੋਏ ਚੱਕ ਚੌਦੀ ਪੈਰ ਥਿੜਾਏ। ਹੱਥ ਕੰਗਣ ਲੈ ਆਰਸੀ, ਔਖਾ ਹੋਵੈ ਦੇਖ ਦਿਖਾਏ। ਦੀਵਾ ਇਕਤ ਹੱਥ ਲੈ, ਆਰਸੀ ਦੂਜੈ ਹੱਥ ਫੜਾਏ। ਹੁੰਦੇ ਦੀਵੇ ਆਰਸੀ, ਔਖਰ ਟੋਏ ਪਾਉਂਦਾ ਜਾਏ। ਦੂਜਾ ਭਾਉ ਕੁਦਾਉ ਹਰਾਏ। ਅਮਿ ਸਰੋਵਰ ਮਰੈ ਡੁੱਬ, ਤਰੈ ਨ ਮਨ ਤਾਰੂ ਸੋ ਆਵਾਈ। ਪਾਰਸ ਪਰਸ ਨ ਪੱਥਰੋਂ, ਕੰਚਨ ਹੋਏ ਨ ਅਘੜ ਘੜਾਈ। ਬਿਸੀਅਰ ਵਿਸ ਨ ਪਰਹਰੈ, ਅੱਠ ਪਹਿਰ ਚੰਨਣ ਲਪਟਾਈ। ਸੰਖ ਸਮੁੰਦੋਂ ਸਖਣਾ, ਰੋਵੇ ਤਾਹਾਂ ਮਾਰ ਸੁਣਾਈ। ਘੁੱਗੂ ਸੁਝ ਨ ਸੁਝਈ, ਸੂਰਜ ਜੋਤ ਨ ਲੁਕੈ ਲੁਕਾਈ। ਮਨਮੁਖ ਵੱਡਾ ਅਕਿਰਤ ਘਣ, ਦੂਜੈ ਭਾਏ ਸੁਆਏ ਲੁਭਾਈ। ਸਿਰਜਣਹਾਰ ਨਾ ਚਿਤ ਵਸਾਈ। ਮਾਂ ਗੱਭਣ ਜੀ ਜਾਣਦੀ, ਪੁੱਤ ਸਪੁੱਤ ਹੋਵੈ ਸੁਖਦਾਈ। ਕੁਪੁੱਤੋਂ ਧੀ ਚੰਗੇਰੜੀ, ਪਰ ਘਰ ਜਾਏ ਵਸਾਏ ਨ ਆਈ। ਕੁਦੀਓਂ ਸੱਪ ਸਕਾਰਥਾ, ਜਾਉ ਜਣੇਂਦੀ ਜਣ ਜਣ ਖਾਈ। ਮਾਂ ਡਾਇਣ ਧਨ ਧਨ ਹੈ, ਕਪਟੀ ਪੁੱਤੈ ਖਾਏ ਅਘਾਈ। ਬਾਹਮਣ ਗਾਈ ਖਾਏ ਸੱਪ ਫੜ, ਗੁਰ ਮੰਤਰ ਪੁਆਏ ਪਿੜਾਈ। ਨਿਗੁਰੇ ਤੁਲ ਨਾ ਹੋਰ ਕੋ, ਸਿਰਜਣਹਾਰੈ ਸਿਰ ਠੋਪਾਈ। ਮਾਤ ਪਿਤਾ ਨਾ ਗੁਰ ਸਰਣਾਈ। ਨਿਗੁਰੇ ਲੱਖ ਨ ਤੁਲ ਤਿਸ, ਨਿਗੁਰੇ ਸਤਿਗੁਰ ਸ਼ਰਨ ਨ ਆਏ। ਜੋ ਗੁਰ ਗੋਪੇ ਆਪਣਾ, ਤਿਸ ਡਿਠੇ ਨਿਗੁਰੇ ਸ਼ਰਮਾਏ। ਸੀ ਸੋਹਾਂ ਜਾਣਾ ਭਲਾ, ਨਾ ਤਿਸ ਬੇਮੁਖ ਸੋਹਾਂ ਜਾਏ। ਸਤਿਗੁਰ ਤੇ ਜੋ ਮੂੰਹ ਫਿਰੈ, ਤਿਸ ਮੂੰਹ ਲੱਗਣ ਵੱਡੀ ਬਲਾਏ। ਜੋ ਤਿਸ ਮਾਰੈ ਧਰਮ ਹੈ, ਮਾਰ ਨ ਹੰਗੈ ਆਪ ਹਟਾਏ। ਸੁਆਮ ਧੋਹੀ ਅਕਿਰਤ ਘਣ, ਬਾਹਮਣ ਗਊ ਵਿਸਾਹ ਮਰਾਏ, ਬੇਮੁਖ ਲੂੰ ਨਾ ਤੁਲ ਤੁਲਾਏ। ਮਾਨਸ ਦੇਹ ਦੁਲੰਭ ਹੈ, ਜੁਗੋ ਜੁਗੰਤਰ ਆਵੈ ਵਾਰੀ। ਉੱਤਮ ਜਨਮ ਦੁਲੰਭ ਹੈ, ਇਕ ਵਾਕੀ ਕੋੜ ਮਹਾ ਵਿਚਾਰੀ। ਦੇਹ ਅਰੋਗ ਦੁਲੰਭ ਹੈ, ਪਾਗਠ ਮਾਤ ਪਿਤਾ ਹਿਤਕਾਰੀ। ਸਾਧੂ ਸੰਗ ਦੁਲੰਭ ਹੈ, ਗੁਰਮੁਖ ਸੁਖ ਫਲ ਭਗਤ ਪਿਆਰੀ। ਫਾਥਾ ਮਾਇਆ ਮਹਾ ਜਾਲ, ਪੰਚ ਦੂਤ ਜਮ ਕਾਲ ਸੁਭਾਰੀ। ਜਿਉ ਕਰ ਸਹਾ ਬਹੀਰ ਵਿੱਚ, ਪਰ ਹੱਥ ਪਾਸਾ ਪੁੱਛ ਕਸਾਰੀ। ਦੂਜੈ ਭਾਏ ਕੁਦਾਇੜ, ਜਮ ਜੰਦਾਰ ਸਾਰ ਸਿਰ ਮਾਰੀ। ਆਵੈ ਜਾਏ ਪਵਾਈਐ, ਭਵਜਲ ਅੰਦਰ ਹੋਏ ਖੁਆਰੀ। ਹਾਰੈ ਜਨਮ ਅਮੋਲ ਜੁਆਰੀ। ਏ ਜਗ ਚੌਪੜ ਖੇਲ ਹੈ, ਆਵਾ ਗੌਣ ਭਉਜਲ ਸੰਸਾਰੇ। ਗੁਰਮੁਖ ਜੋੜਾ ਸਾਧ ਸੰਗ, ਪੂਰਾ ਸਤਿਗੁਰ ਪਾਰ ਉਤਾਰੇ। ਲਗ ਜਾਏ ਜੋ ਪੁੱਗ ਜਾਏ, ਗੁਰ ਪ੍ਰਸਾਦੀ ਪੰਜ ਨਿਵਾਰੇ। ਗੁਰਮੁਖ ਸਹਿਜ ਸੁਭਾਉ ਹੈ, ਆਪੋ ਬੁਰਾ ਨ ਕਿਸੈ ਵਿਚਾਰੇ। ਸ਼ਬਦ ਸੁਰਤ ਲਿਵ ਸਾਵਧਾਨ, ਗੁਰਮੁਖ ਪੰਥ ਚੱਲੈ ਪਗਧਾਰੇ। ਲੋਕ ਵੇਦ ਗੁਰ ਗਿਆਨ ਮਤ, ਭਾਏ ਭਗਤ ਗੁਰ ਸਿੱਖ ਪਿਆਰੇ। ਨਿਜ ਘਰ ਜਾਏ ਵਸੈ ਗੁਰਦੁਆਰੇ। ਵਾਂਸ ਸੁਗੰਧ ਨ ਹੋਵਈ, ਚਰਨੋਦਕ ਬਾਵਨ ਬੋਹਾਏ। ਕੰਚੋ ਕੰਚਨ ਨਾ ਥੀਐ, ਕੰਚੋ ਕੰਚਨ ਪਾਰਸ ਲਾਏ। ਨਿਫਲ ਸਿੰਮਲ ਜਾਣੀਐ, ਅਫਲ ਸਫਲ ਕਰ ਸਭ ਫਲ ਪਾਏ। ਕੌਣ ਹੋਵਨ ਉਜਲੇ, ਕਾਲੀ ਹੂੰ ਧੌਲੇ ਸਿਰ ਆਏ। ਕਾਗ ਵੰਸ ਹੋਏ ਪਰਮਹੰਸ, ਨਿਰਮੋਲਕ ਮੋਤੀ ਚੁਣ ਖਾਏ। ਪਸ਼ੂ ਪਰੋਤੋਂ ਦੇਵ ਕਰ, ਸਾਧ ਸੰਗਤ ਗੁਰ ਸ਼ਬਦ ਕਮਾਏ। ਤਿਸ ਗੁਰ ਸਾਰ ਨ ਜਾਤੀਆ, ਦੁਰਮਤ ਦੂਜੈ ਭਾਏ ਲੁਭਾਏ। ਅੰਨਾ ਆਗੂ ਸਾਥ ਮੁਹਾਏ। ਮੈਂ ਜਿਹਾ ਨਾ ਅਕਿਰਤ ਘਣ, ਹੈ ਭੇ ਨਾ ਹੋਆ ਹੋਵਣ ਹਾਰਾ। ਮੈਂ ਜਿਹਾ ਨਾ ਹਰਾਮ ਖੋਰ, ਹੋਰ ਨਾ ਕੋਈ ਅਵਗੁਣ ਯਾਰਾ। ਮੈਂ ਜਿਹਾ ਨਿੰਦਕ ਨਾ ਕੋਏ, ਗੁਰ ਨਿੰਦਾ ਸਿਰ ਬਜਰ ਭਾਰਾ। ਮੈਂ ਜਿਹਾ ਬੇਮੁਖ ਨਾ ਕੋਏ, ਸਤਿਗੁਰ ਤੇ ਬੇਮੁਖ ਹਤਿਆਰਾ। ਮੈਂ ਜਿਹਾ ਕੋ ਦੁਸ਼ਟ ਨਾਹੇ, ਨਿਰਵੈਰੇ ਸਿਉ ਵੈਰ ਵਿਕਾਰਾ। ਮੈਂ ਜਿਹਾ ਨਾ ਵਿਸ਼ਵਾਸ ਧਰੋਹੇ, ਬਗਲ ਸਮਾਧੀ ਮੀਨ ਆਹਾਰਾ, ਬਜਰ ਲੇਪ ਨ ਉਤਰੈ, ਪਿੰਡ ਪਰਚੇ ਉਚਰ ਚਾਰਾ। ਮੈਂ ਜਿਹਾ ਨਾਂਦੋ ਬਾਜਰਾ, ਤਜ ਗੁਰਮਤਿ ਦੁਰਮਤਿ ਹਿਤਕਾਰਾ, ਨਾਉ ਮੁਰੀਦ ਨਾ ਸ਼ਬਦ ਵਿਚਾਰਾ। ਬੇਮੁਖ ਹੋਵਨ ਬੇਮੁਖਾਂ, ਮੈਂ ਜਿਹੇ ਬੇਮੁਖ ਮੁਖ ਡਿਠੇ। ਬਜਰ ਪਾਪਾਂ ਬਜਰ ਪਾਪ ਮੈਂ, ਜਿਹੇ ਕਰ ਵੈਰੀ ਇਠੇ। ਕਰ ਕਰ ਸਿੱਠਾਂ ਬੇਮੁਖਾਂ, ਆਪੋਂ ਬੁਰੇ ਜਾਣ ਕੈ ਸਿੱਠੇ। ਲਿਖ ਨ ਸਕਨ ਚਿਤਰ ਗੁਪਤ, ਸਤ ਸਮੁੰਦ ਸਮਾਵਨ ਚਿੱਠੇ। ਚਿੱਠੀ ਹੂੰ ਤੁਮਾਰ ਲਿਖ, ਲੱਖ ਲੱਖ ਇਕ ਦੂ ਇਕ ਦੁ ਡਿਠੇ। ਕਰ ਕਰ ਸਾਂਗ ਹੁਰੇਹਿਆਂ, ਹੋਏ ਮਸ਼ਕਰਾ ਸਭਾ ਸਭ ਠਿੱਠੇ। ਮੈਥੋਂ ਬੁਰਾ ਨਾ ਕੋਇ ਸਰਠੇ। ਲੈਲੀ ਦੀ ਦਰਗਾਹ ਦਾ ਕੁੱਤਾ ਮਜਨੂੰ ਦੇਖ ਲੁਭਾਣਾ। ਕੁੱਤੇ ਦੀ ਪੈਰੀਂ ਪਵੈ, ਹੜ ਹੜ ਹੱਸੈ ਲੋਕ ਵਿਡਾਣਾ। ਮਿਰਾਸੀ ਮਿਰਾਸੀਆ ਨਾਮ ਧਰੀਕ ਮੁਰੀਦ ਬਿਬਾਣਾ। ਕੁੱਤਾ ਡੂਮ ਵਖਾਣੀਐ, ਕੁੱਤਾ ਵਿੱਚ ਕੁੱਤਿਆਂ ਨਿਮਾਣਾ। ਗੁਰਸਿੱਖ ਆਸ਼ਿਕ ਸ਼ਬਦ ਦੇ, ਕੁੱਤੇ ਦਾ ਪੜ ਕੁੱਤਾ ਭਾਣਾ। ਕੱਟਨ ਚੱਟਨ ਕੁੱਤਿਆਂ, ਮੋਹ ਨ ਧੋ ਤ੍ਰਿਗਸਤ ਕਮਾਣਾ। ਅਵਗੁਣਿਆਰੇ ਗੁਣ ਕਰਨ, ਗੁਰਮੁਖ ਸਾਧ ਸੰਗਤ ਕੁਰਬਾਣਾ। ਪਤਤ ਉਦਾਰਨ ਬਿਰਦ ਵਖਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।